ਜਿੰਨੇ ਵੀ ਸਾਡੇ ਵੀਰ, ਭੈਣ, ਭਰਾ, ਸੂਝਵਾਨ ਇੱਥੇ ਪਹੁੰਚੇ ਆ ਤੇ ਨਾਲ ਹੀ, ਹਾਂਜੀ, ਉਹਨਾਂ ਸਾਰਿਆਂ ਦਾ ਇੱਥੇ ਆਇਆਂ ਦੇ ਜੀ ਆਇਆਂ ਆਖਦੇ ਆ। ਤੇ ਆਓ ਆਪਾਂ, ਜਿਵੇਂ ਕਿ ਅੱਜ ਦਾ ਇਹ ਪ੍ਰੋਗਰਾਮ ਬੜੇ ਸ਼ਾਰਟ ਟਾਈਮ ਦੇ ਵਿੱਚ ਰੱਖਿਆ ਗਿਆ ਆਪਣੇ, ਤੇ ਮੈਂ ਬੇਨਤੀ ਕਰਦਾ ਬਲਵਿੰਦਰ ਸਿੰਘ ਮਾਲੜੀ, ਉਹ ਇੱਥੇ ਆ ਕੇ ਆਪਣੇ 2 ਮਿੰਟ ਵਿਚਾਰ ਸਾਂਝੇ ਕਰਨ। ਬਲਵਿੰਦਰ ਸਿੰਘ ਮਾਲੜੀ।
ਨਗਰ, ਇਤਿਹਾਸਕ ਨਗਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਨਗਰ, ਪਵਿੱਤਰ ਨਗਰੀ, ਪਵਿੱਤਰ ਧਰਤੀ
ਇਹਨਾਂ ਨੂੰ ਜੀ ਆਇਆਂ। ਸੋ ਬੇਨਤੀ ਆ ਮੈਨੂੰ।
ਰਾਜਮਾਨ ਨਗਰ ਦੇ ਸਰਪੰਚ ਸਾਹਿਬਾਨ, ਸਾਰੀ ਨਗਰ ਪੰਚਾਇਤ ਸਾਹਿਬਾਨ, ਗੁਰਦੁਆਰਾ ਪ੍ਰਬੰਧਕ ਕਮੇਟੀ ਸਾਹਿਬਾਨ, ਆਮ ਆਦਮੀ ਪਾਰਟੀ।
MLA Inderjit Kaur ਮਾਨ ਮੈਡਮ ਜੀ ਬੋਲ ਕੇ ਗਏ ਹੋਏ ਨੇ, ਉਹਨਾਂ ਦੇ ਵਿਚਾਰ ਤੁਸੀਂ ਸੁਣੇ ਨੇ।
ਗੰਦੇ ਪਾਣੀ ਦਾ ਨਿਕਾਸ ਪੇਂਡੂ ਜਿਹੜਾ ਸਾਡਾ ਖਰਚਾ ਹੁੰਦਾ ਜਾਂ ਪੇਂਡੂ ਜਿਹੜੀਆਂ ਗ੍ਰਾਂਟਾਂ ਮਿਲਦੀਆਂ, ਉਹਦੇ ਨਾਲ ਪਿਛਲੇ ਸਮਿਆਂ ਦੇ ਵਿੱਚ ਕੋਈ ਥੋੜ੍ਹੇ ਬਹੁਤੇ ਕੰਮ ਜਿਹੜੇ
ਬੋਲੇ ਸੋ ਨਿਹਾਲ। ਮੌਜੂਦਾ ਸਰਪੰਚ ਸ਼੍ਰੀਮਤੀ ਕਸ਼ਮੀਰ ਕੌਰ ਜੀ ਪ੍ਰਾਪਤ ਕਰਨ। ਰਾਣੀ। ਸਰਦਾਰ ਲਹਿੰਬਰ ਸਿੰਘ ਜੀ, ਤੇਜਾ ਸਿੰਘ ਜੀ, ਉਹ ਵੀ ਮੰਚ ਤੇ ਆਉਣ। ਆਪ ਮੂਹਰੇ ਹੋ ਕੇ ਲੜਨੀ ਆ, ਕਿਉਂਕਿ ਅਸੀਂ ਵੀ ਕੋਈ ਏਡੇ ਲੀਡਰ ਨਹੀਂਗੇ, ਤੁਹਾਡੇ ਵਰਗੇ ਹੀ ਆ, ਆਪਣੇ ਕੰਮਕਾਰ ਕਰਦੇ ਆ।
ਹਾਂਜੀ ਮੈਮ, ਅੱਜ ਮਾਲੜੀ ਪਿੰਡ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ, ਕੀ ਕਹਿਣਾ ਚਾਹੋਗੇ?
ਮਾਲੜੀ ਨਗਰ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਬਾਬਾ ਮੱਲ ਜੀ ਦੀ ਧਰਤੀ, ਔਰ ਇਸ ਪਵਿੱਤਰ ਧਰਤੀ ਤੇ ਇੱਕ ਕਿਸਮ ਦੇ ਨਤਮਸਤਕ ਹੋਣ ਵਾਲੀ ਗੱਲ ਹੈ। ਇੱਥੇ ਇੱਕ ਇੱਕ ਇੰਚ ਜਿਹੜਾ ਇਸ ਨਗਰੀ ਦਾ ਪਵਿੱਤਰ ਆ, ਉੱਥੇ ਦੇ ਲੋਕ ਪਾਕ ਪਵਿੱਤਰ ਸੋਚ ਦੇ ਨਾਲ ਅੱਜ ਸਾਰੇ ਨਗਰ ਨੇ ਇੱਕ ਕਿਸਮ ਦਾ ਇੱਕ ਪਾਸੇ ਹੋਣ ਦਾ ਫੈਸਲਾ ਕੀਤਾ। ਗੁਰੂ ਪ੍ਰਬੰਧਕ ਕਮੇਟੀ ਦੇ ਨਾਲ ਨਾਲ ਬਾਕੀ ਸਾਰੇ ਭਾਈਚਾਰੇ ਔਰ ਭਾਈਚਾਰਿਆਂ ਦੀ ਗੱਲ ਇੱਕ ਇਹ ਵੀ ਕਹਿ ਸਕਦੇ ਕਿ ਪਾਰਟੀ ਬੇਸ ਤੇ ਵੀ ਸਾਰੇ ਇੱਕਦਮ ਇੱਕ ਮੰਚ ਤੇ ਇਕੱਠੇ ਹੋਏ ਨੇ ਕਿ ਵੀ ਸਾਰੇ ਆਪਣੇ ਨਗਰ ਦੀ ਬਿਹਤਰੀ ਵਾਸਤੇ, ਪੰਜਾਬ ਦੀ ਬਿਹਤਰੀ ਵਾਸਤੇ ਇਕਜੁੱਟ ਹੋ ਕੇ ਆਮ ਆਦਮੀ ਪਾਰਟੀ ਦੇ ਨਾਲ ਚੱਲਣ।
ਮੈਮ, ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ ਦਿਨ ਤੇ?
ਮੇਰੀ ਸਭ ਨੂੰ ਅਪੀਲ ਹੈ, ਮੈਂ ਮੈਸੇਜ ਨਹੀਂ ਕਰਦੀ ਹਾਂ, ਮੈਂ ਸਭ ਨੂੰ ਅਪੀਲ ਕਰਦੀ ਕਿ ਆਪਣਾ ਇਹ ਭਾਈਚਾਰਾ ਬਣਾ ਕੇ ਰੱਖਣਾ। ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਜਿਹੜੀ ਇਕਜੁੱਟਤਾ ਤੁਸੀਂ ਨਗਰ ਵਾਸਤੇ ਦਿਖਾਉਂਦੇ ਹੋ, ਇਹਦੀ ਮਿਸਾਲ ਇਦਾਂ ਹੀ ਹਮੇਸ਼ਾ ਵਾਸਤੇ ਕਾਇਮ ਰਹਿਣੀ ਚਾਹੀਦੀ ਆ। ਔਰ ਮੈਂ ਕੋਸ਼ਿਸ਼ ਕਰੂੰਗੀ ਕਿ ਹਰ ਸੰਭਵ ਕੋਸ਼ਿਸ਼ ਕਰੂੰਗੀ ਕਿ ਇਸ ਨਗਰ ਦੀਆਂ ਜਿਹੜੀਆਂ ਵੀ ਜ਼ਰੂਰੀ ਕੰਮ ਕਰਨ ਵਾਲੇ ਨੇ, ਜਿਹੜੀਆਂ ਜ਼ਰੂਰੀ ਸਮੱਸਿਆਵਾਂ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂ।
ਲੋਕਸਭਾ ਚੋਣਾਂ ਨੂੰ ਲੈ ਕੇ ਕੀ ਤਿਆਰੀਆਂ ਚੱਲ ਰਹੀਆਂ?
ਲੋਕਸਭਾ ਚੋਣਾਂ ਲਈ ਕੋਈ ਸਪੈਸ਼ਲ ਤਿਆਰੀਆਂ ਅਸੀਂ ਨਹੀਂ ਕਰਦੇ, ਕਿਉਂਕਿ ਮੈਂ ਹਮੇਸ਼ਾ ਇਲੈਕਸ਼ਨ ਮੋਡ 'ਚ ਰਹਿੰਦੀ ਹਾਂ। ਜਿੰਨਾ ਕੰਮ ਮੈਂ ਉੱਦਾਂ ਕਰਦੀ ਹਾਂ, ਉਨਾ ਹੀ ਕੰਮ ਮੈਂ ਇਲੈਕਸ਼ਨ ਦੇ ਦੌਰਾਨ ਵੀ ਕਰ ਰਹੀ ਹਾਂ। ਤਿਆਰੀਆਂ ਤੇ ਦੂਸਰੇ ਲੋਕਾਂ ਦੀਆਂ ਨੇ। ਮੈਂ ਦੇਖ ਰਹੀ ਹਾਂ ਕਿ ਬਈ ਹਲਕੇ ਦੇ ਵਿੱਚ ਉਹਨਾਂ ਦਾ ਕਾਫੀ ਆਉਣਾ ਜਾਣਾ ਹੋ ਗਿਆ ਔਰ ਸਾਰੇ 9 ਹਲਕੇ ਛੱਡ ਕੇ, 8 ਹਲਕੇ ਛੱਡ ਕੇ ਸਿਰਫ ਨਕੋਦਰ ਹਲਕੇ ਦੇ ਵਿੱਚ ਹੀ ਸਾਰੀਆਂ ਇਲੈਕਸ਼ਨਾਂ ਲੜੀਆਂ ਜਾ ਰਹੀਆਂ। ਹੋਰ ਕਿਤੇ ਮੈਨੂੰ ਕੋਈ ਕੈਂਡੀਡੇਟ ਜਾਂਦਾ ਆਉਂਦਾ ਨਜ਼ਰ ਨਹੀਂ ਆ ਰਿਹਾ। ਨਕੋਦਰ ਦੇ ਵਿੱਚ ਸਭ ਦੀ ਹਾਜ਼ਰੀ ਡੇਲੀ ਪੈਂਦੀ ਹੈ। ਨਕੋਦਰ ਬੜਾ ਇੰਪੋਰਟੈਂਟ ਸਾਡਾ ਸ਼ਹਿਰ ਹੋ ਗਿਆ, ਬੜਾ ਇੰਪੋਰਟੈਂਟ ਸੀਟ ਹੋ ਗਈ ਹੈ। ਮੈਨੂੰ ਇਸ ਗੱਲ ਦੀ ਖੁਸ਼ੀ ਵੀ ਆ ਕਿ ਇਹ ਸਾਰਿਆਂ ਦੀ ਪਸੰਦੀਦਾ ਸੀਟ ਬਣਦੀ ਜਾ ਰਹੀ ਹੈ।
ਲੱਗਦਾ ਨਹੀਂ ਕਿ ਕਾਂਗਰਸੀ ਜਿਹੜੇ ਹੈਗੇ ਆ, ਕਈ ਕੈਂਡੀਡੇਟ ਜਿਹੜੇ ਹੈਗੇ ਆਪਸ 'ਚ ਹੀ ਲੜਨਗੇ?
ਲੱਗਦਾ ਨਹੀਂ, ਇਹ ਤਾਂ ਜੱਗ ਜ਼ਾਹਿਰ ਆ ਕਿ ਇੱਕ ਨੂੰ ਟਿਕਟ ਦਿੱਤੀ ਜਾਂਦੀ ਹੈ, ਦੂਸਰਾ ਉਹਦੇ ਵਿਰੋਧ 'ਚ ਖੜਿਆ ਜਾਂਦਾ। ਅੱਜ ਤੁਸੀਂ ਦੇਖ ਰਹੇ ਕਿ ਰਾਜਾ ਵੜਿੰਗ ਨੂੰ ਟਿਕਟ ਦੇ ਦਿੱਤੀ ਲੁਧਿਆਣੇ ਤੋਂ, ਆਸ਼ੂ ਦੇ ਸਮਰਥਕ ਉਹਦੇ ਵਿਰੋਧ 'ਚ ਖੜੇ ਕਿ ਅਸੀਂ ਨਹੀਂ ਵੋਟਾਂ ਪਾਵਾਂਗੇ, ਅਸੀਂ ਨਹੀਂ ਸਪੋਰਟ ਕਰਾਂਗੇ। ਕਾਂਗਰਸ ਤਾਂ ਇੱਕ ਡੱਡੂਆਂ ਦੀ ਪਸੇਰੀ ਹੋ ਗਈ ਹੈ, ਜਿਹਨੂੰ ਹੁਣ ਕੋਈ ਇਕੱਠਾ ਨਹੀਂ ਕਰ ਸਕਦਾ। ਔਰ ਇਹ ਸਿਲਸਿਲਾ ਇਹਨਾਂ ਦਾ ਖਤਮ ਹੀ ਹੈ ਜਿਹੜਾ ਪੰਜਾਬ ਦੇ ਵਿੱਚੋਂ। ਪੰਜਾਬ ਦੇ ਵਿੱਚ ਇਹਨਾਂ ਦੀ ਸਥਿਤੀ ਬਹੁਤ
ਇੱਕ ਚੰਨੀ ਸਾਹਿਬ ਦੀ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੀ ਕਿ ਤਾਸ਼ ਖੇਡਦੇ, ਕਿਸ ਤਰ੍ਹਾਂ ਦੇਖਦੇ?
ਉਹ ਮਾਹਿਰ ਨੇ ਇਹਨਾਂ ਚੀਜ਼ਾਂ ਦੇ ਵਿੱਚ, ਇਹਨਾਂ ਕੰਮਾਂ ਦੇ ਵਿੱਚ। ਉਹ ਬਹੁਤ ਸਾਰੇ ਕੰਮ ਕਰਦੇ ਆ, ਉਹਦੇ ਵਿੱਚ ਇਹ ਵੀ ਇੱਕ ਸ਼ਾਮਲ ਹੋ ਗਿਆ ਕਿ ਉਹ ਤਾਸ਼ ਵੀ ਖੇਡ ਲੈਂਦੇ ਆ। ਖੁਦ ਹੀ ਕਹਿਣਗੇ ਕਿ ਜੀ ਉਹ ਸੀਪ ਦੀ ਬਾਜੀ ਵੀ ਲਾ ਲੈਂਦੇ ਆ। ਉਹ ਉਹਨਾਂ ਦਾ ਆਪਣਾ ਸ਼ੌਕ ਹੈ। ਇੱਕ ਵੱਖਰੇ ਕਿਸਮ ਦੇ ਇਨਸਾਨ ਨੇ ਜਿਹੜੇ ਆਪਣੇ ਹਿਸਾਬ ਦੇ ਨਾਲ, ਆਪਣੀ ਮਰਜ਼ੀ ਨਾਲ ਚੱਲਦੇ ਨੇ। ਠੀਕ ਹੈ, ਉਹਨਾਂ ਦਾ ਸ਼ੌਕ ਹੈ, ਉਹ ਵੀ ਪੂਰਾ ਕਰਨਾ ਚਾਹੀਦਾ।
ਠੀਕ ਹੈ, thank you. ਹਾਂਜੀ ਪ੍ਰਦੀਪ ਜੀ, ਅੱਜ ਮੀਟਿੰਗ ਕੀਤੀ ਜਾ ਰਹੀ ਹੈਗੀ ਆ, ਲੋਕਸਭਾ ਚੋਣਾਂ ਚੱਲ ਰਹੀਆਂ, ਕਿਸ ਤਰ੍ਹਾਂ ਦੇਖਦੇ ਆ?
ਜੀ ਬਿਲਕੁਲ, ਅੱਜ ਪਿੰਡ ਮਾਲੜੀ ਦੇ ਵਿੱਚ ਇੱਥੇ ਬਹੁਤ ਹੀ ਵਧੀਆ ਭਰਵੀਂ ਮੀਟਿੰਗ ਜਿਹੜੀ ਕੀਤੀ ਗਈ ਆ, ਜਿਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਨਗਰ ਦੇ ਮੌਜੂਦਾ ਗੁਰਦੁਆਰਾ ਸਾਹਿਬ ਦੀ ਪ੍ਰਧਾਨ ਤੇ ਉਹਨਾਂ ਦੀ ਪੂਰੀ ਕਮੇਟੀ ਤੇ ਨਾਲ ਆਪਣੇ ਪਿੰਡ ਦੇ ਸਰਪੰਚ ਸਮੇਤ ਪੰਚਾਇਤ ਸਾਰੇ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਉਹਨਾਂ ਨੇ ਪਾਰਟੀ ਵਿੱਚ। ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਅੱਜ ਪਰਿਵਾਰ ਦੇ ਵਿੱਚ ਇਜ਼ਾਫਾ ਹੋਇਆ।
ਲੋਕਸਭਾ ਚੋਣਾਂ ਕਿਸ ਤਰ੍ਹਾਂ ਤਿਆਰੀਆਂ ਚੱਲ ਰਹੀਆਂ?
ਬਿਲਕੁਲ ਜੀ, ਲੋਕਸਭਾ ਦੀਆਂ ਤਿਆਰੀਆਂ ਪੂਰੇ ਜ਼ੋਰਾਂ ਤੇ ਚੱਲ ਰਹੀਆਂ ਵਾ ਤੇ ਬਹੁਤ ਵਧੀਆ ਪਬਲਿਕ ਦਾ ਰਿਸਪੌਂਸ ਆ, ਬਹੁਤ ਸੋਹਣਾ, ਸਾਰੇ ਵੱਧ ਚੜ੍ਹ ਕੇ ਆਪਣਾ ਜਿਹੜਾ ਰੋਲ ਅਦਾ ਕਰ ਰਹੇ ਆ।
ਕੰਪੇਨ ਕਿਸ ਤਰ੍ਹਾਂ ਦੀ ਚੱਲ ਰਹੀ?
ਕੰਪੇਨ ਤੁਹਾਡੇ ਸਾਹਮਣੇ ਹੀ ਆ ਜੀ, ਲੋਕ ਬਿਲਕੁਲ ਤਿਆਰ ਬਰ ਤਿਆਰ ਬੈਠੇ ਆ, ਪਾਰਟੀ ਦੀਆਂ ਗਤੀਵਿਧੀਆਂ ਨੂੰ ਦੇਖਦੇ ਹੋਏ ਵੋਟਾਂ ਪਾਉਣ ਲਈ ਪੱਬਾਂ ਭਾਰ ਬੈਠੇ ਨੇ ਤੇ 1 ਤਰੀਕ ਦੀ ਵੇਟ ਕਰ ਰਹੇ ਆ, ਕਦੋਂ 1 ਤਰੀਕ ਆਵੇ ਤੇ ਝਾੜੂ ਵਾਲਾ ਬਟਨ ਦਬਾ ਕੇ ਪਾਰਟੀ ਦੇ ਹਿੱਸੇ ਆਪਣਾ ਯੋਗਦਾਨ ਪਾਉਣ ਲਈ ਬਿਲਕੁਲ ਤਿਆਰ ਬਰ ਤਿਆਰ ਬੈਠੇ ਨੇ।
ਠੀਕ ਹੈ ਜੀ।